ਪੰਜਾਬ ਪੰਜਾਬੀਆਂ ਦਾ ਨਹੀਂ, ਦਿੱਲੀ ਵਾਲੇ ਪੰਜਾਬ ਦਿੱਲੀ ਵਾਲੇ ਤੁਸੀਂ ਆ। ਲੈਂਡ ਪੂਰੀ ਕਰੇ ਲਿਆਂਦੀ ਕਿਹੜੇ ਪੁੱਛਿਆ?
ਆਓ ਮੋਰੇ, ਗੱਲ ਕਰੋ ਹੁਣ।
ਨਹੀਂ, ਰਹਿਣ ਦੋ।
ਮੋਰੇ ਗੱਲ ਕਰੋ ਹੁਣ, ਕਰੋ ਗੱਲ ਮੋਰੇ ਆ ਕੇ। ਆਪਣੇ ਪਿੰਡ
ਅਸੀਂ ਗੁੰਡਾ ਕਰ ਭਾਈ ਕੀ ਗੱਲ ਆ? ਆ ਦੇਖੋ ਜੀ, ਆ ਦੇਖੋ, ਆ ਦੇਖੋ, ਆ ਦੇਖੋ ਗੁੰਡਾਗਰਦੀ ਦੇ ਵਿੱਚ ਕਿਸਾਨਾਂ ਦੇ ਖਿਲਾਫ ਬੋਲ ਰਹੇ ਆ। ਆਹ ਦੇਖ ਲਓ, ਕਹਿੰਦੇ ਵੀ ਗੁੰਡਾਗਰਦੀ ਕਰਦੇ ਕਿਸਾਨ, ਗੁੰਡਾਗਰਦੀ ਕਰਦੇ। ਆਹ ਦੇਖੋ ਹਨਾ।
ਕੱਲ ਕੁਝ ਨਹੀਂ ਕਹਿਣਾ ਤੁਸੀਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗੁੰਡਾਗਰਦੀ ਨਹੀਂ ਚੱਲੇਗੀ, ਗੁੰਡਾਗਰਦੀ ਨਹੀਂ ਚੱਲੂਗੀ, ਕੋਈ ਡਰਨ ਵਾਲਾ ਨਹੀਂ ਤੇ ਅਸੀਂ ਡਰਨ ਵਾਲੇ ਨਹੀਂ ਗੇ, ਕੋਈ ਨਹੀਂ ਡਰਨ ਵਾਲੇ ਅਸੀਂ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਖੜੇ ਆ, ਦੇਖ ਲਓ।
ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਆਹ ਦੇਖੋ ਜੀ।
ਮੁਰਦਾਬਾਦ!
ਕਾਕੇ ਜਗਰਾਜ, ਜਗਰਾਜ, ਰੁਕੀ, ਰੁਕੋ ਮਾੜਾ, ਰੁਕੋ, ਰੁਕੋ ਜਗਰਾਜ, ਰੁਕੋ।
ਸਮਝੋ ਕੋਈ ਨਾ।
ਭਾਈ ਜੀ, ਆ ਸਾਰੇ ਪੰਜਾਬ ਦੀ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ, ਪੰਜਾਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਸ਼ਰੇਆਮ ਗੁੰਡਾਗਰਦੀ। ਅਸੀਂ ਕਿ ਸਾਨੂੰ ਲਿਜਾਓ ਜਿੱਥੇ ਲਿਜਾਣਾ। ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ ਜਗਰਾਜ, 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 ਪਿੱਛੇ ਰਹੋ।
ਕਾਕੇ।
ਅਸੀਂ ਬਈ ਅੰਦਰ ਤਾਂ ਅਸੀਂ ਛਕਿਆ ਆ।
ਗੁੰਡਾਗਰਦੀ ਨਹੀਂ ਚੱਲੂਗੀ।